ਡੇਰਾ ਬਾਬਾ ਨਾਨਕ ਕਰਤਾਰਪੁਰ ਲਾਂਗੇ ਦੇ ਨਾਲ ਦਰਸ਼ਨ ਸਥਲ ਤਿਹੜ ਦੀ ਪਾਣੀ ਦੀ ਮਾਰ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਨੇ ਦਰਅਸਲ ਪਹਾੜਾ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਚੱਲਦਿਆਂ ਜਿੱਥੇ ਪੂਰਾ ਪੰਜਾਬ ਹੜ੍ਹ ਦੀ ਮਾਰ ਹੇਠ ਆ ਚੁੱਕਿਆ ਹੈ ਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਲਾਂਘੇ ਦੇ ਨਾਲ ਬਣੇ ਦਰਸ਼ਨ ਸਥਲ ਤੇ ਵੀ ਰਾਵੀ ਦਰਿਆ ਦਾ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ ਹੈ ਜ਼ਿਕਰਯੋਗ ਹੈ ਕਿ ਦਰਸ਼ਨ ਸਥਲ ਤੋਂ ਦੂਰਬਿੰਦ ਰਾਹੀ ਸੰਗਤਾਂ ਦੇ ਵੱਲੋਂ ਪਾਕਿਸਤਾਨ ਸੈਿਤਿ ਗੁਰਦੁਆਰਾ ਸ਼ਿਕਰਤਾਰਪੁਰ ਸਾਹਿਬ ਦੇ ਦੂਰਦਰਸ਼ਨ ਦੇਦਾਰ ਕੀਤੇ ਜਾਂਦੇ ਨੇ ਪਰ ਲਗਾਤਾਰ ਬਰਸਾਤ ਦੇ ਚੱਲਦਿਆਂ ਪਾਣੀ ਕਾਫੀ ਜ਼ਿਆਦਾ ਭਰ ਗਿਆ ਜਿਸ ਦੇ ਨਾਲ ਲੋਕਾਂ ਦੇ ਵਿੱਚ ਵੀ ਡਰ ਤੇ ਸਹਿਮ ਦਾ ਮਾਹੌਲ ਹੈ ਨਾ ਨਾ ਕੋਈ ਨੁਕਸਾਨ ਸਿਰ ਹੋ ਸਕਦਾ ਖਤਰਾ ਬਹੁਤ ਜ਼ਿਆਦਾ ਹੋ ਰਿਹਾ ਸਾਰੇ ਘਰ ਜਿਹੜਾ ਸਾਰਾ ਸਾਮਾਨ ਪਾਣੀ ਦੇ ਲੈ ਕੇ ਗਿਆ ਸਭ ਪਾਣੀ ਦਾ ਘਰ ਖਾਂ ਪਾਣੀ ਕਿਉਂਕਿ ਤੰਤ ਕਦਰ ਇਹ ਵਾਲਾ ਨਹੀਂ ਉੱਧਰ ਸਾਰੇ ਪਿੱਛੇ ਬਰੋੜਾ ਪਿਆ ਸਾਰੇ ਟੁੱਟਣ ਰਿਹਾ ਕਹਿੰਦੇ ਕੋਈ ਕਹਿੰਦੇ ਪਾਣੀ ਚੜ ਰਿਹਾ ਤੁਸੀਂ ਖਾਂਦੇ ਹੋ ਕੋਈ ਪ੍ਰਸ਼ਾਸਨ ਦਾ ਕੰਮ

ਹਾਂਜੀ ਜੀ ਮੰਨਤਾ ਕਿ ਮੰਗੂ ਕਰਦੇ ਆ ਨਾ ਵੀ ਚਲੋ ਆਪਣਾ ਪਾਣੀ ਦਾ ਇਦਾਂ ਕੋਈ ਨੂੰ ਕਵਰ ਕਰਨ ਪਾਣੀ ਨੂੰ ਤੇ ਕੋਈ ਹੋਰ ਵੀ ਸਾਡਾ ਕੋਈ ਚੰਗਰਾ ਦਾ ਚਾਰਾ ਜਿਹਾ ਮਲੇ ਕੋਈ ਸਾਨੂੰ ਮਤਲਬ ਕਿਉਂ ਵੀ ਮੰਨਦਾ ਸਾਡੀ ਹਾਂਜੀ